ਸੇਮ ਉਹੀ ਗੱਲ ਆ, ਤੁਸੀਂ ਮੈਨੂੰ ਪੁੱਛੋਗੇ ਮਤਲਬ ਕਿ ਆਪਣਾ ਰੇਟ ਕਿਉਂ ਘੱਟ ਆ, ਇਹੀ ਪੁੱਛੋਗੇ ਕੁਐਸਚਨ?
ਹਾਂ ਜੀ ਹਾਂ। ਤੁਹਾਨੂੰ ਦਿਲੋਂ ਪਿਆਰ ਕਰਦੇ ਨੇ, ਉਹਨਾਂ ਨੂੰ ਤੁਸੀਂ ਹਮੇਸ਼ਾ ਗਿਫਟ ਦੇਣਾ, ਉਹ ਗਿਫਟ ਹਮੇਸ਼ਾ ਦੇਣ ਦਾ ਰੀਜ਼ਨ ਕੀ ਹੈ ਜੀ?
ਨਾਲ ਇਹ ਰਿਲੇਸ਼ਨ ਹੁੰਦੇ ਨੇ, ਇੱਕ ਪਰਿਵਾਰਿਕ ਰਿਲੇਸ਼ਨ ਵੀ ਬਣ ਜਾਂਦੇ ਨੇ ਕਸਟਮਰ ਨਾਲ ਕਈ। ਔਰ ਤੁਸੀਂ ਕਮੈਂਟ ਕਰੋ ਯਾਰ, ਦੇਖੀ ਜਾਊ, ਹੈ ਨਾ? ਤੁਸੀਂ 20 ਜਾਣੇ ਕਰੋ, 50 ਜਾਣੇ ਕਰੋ, ਉਹਨਾਂ ਚੋਂ ਆਪਾਂ 5 ਡਰਾ ਕੱਢਾਂਗੇ, ਠੀਕ ਹੈ?
ਵੀਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ।
ਮੈਂ ਤੁਹਾਡੇ ਤੋਂ ਤਿੰਨ ਚਾਰ ਕੁਐਸਚਨ ਪੁੱਛਣੇ ਸੀਗੇ, ਕੀ ਤੁਸੀਂ ਉਹਦਾ ਮਤਲਬ ਕਿ ਆਨਸਰ ਦੇ, ਤੁਹਾਡੇ ਕੋਲ ਥੋੜ੍ਹਾ ਟਾਈਮ ਹੈਗਾ ਕਿ ਆਪਣੇ ਜਿਹੜੇ ਵੀਡੀਓ ਦੇਖਦੇ ਨੇ ਰੋਜ਼, ਉਹਨਾਂ ਨੇ ਥੋੜ੍ਹੇ ਕੁਐਸਚਨ ਆਉਂਦੇ ਨੇ ਮਨ 'ਚ, ਉਹੀ ਅੱਜ ਕਲੀਅਰ ਕਰਨੇ ਨੇ ਇਹਨਾਂ ਦੇ, ਕਿ ਤੁਸੀਂ ਇਹਨਾਂ ਦੇ ਦੇ ਸਕਦੇ ਹੋ ਤੁਸੀਂ ਜਵਾਬ ਜੀ?
ਹੂੰ ਹੂੰ ਕੋਈ ਗੱਲ ਨਹੀਂ, ਦੱਸੋ। ਬਿਲਕੁਲ ਬਿਲਕੁਲ, ਆਪਾਂ ਜ਼ਰੂਰ ਦਵਾਂਗੇ, ਦੱਸੋ, ਹੁਕਮ ਕਰੋ।
ਦੇਖੋ, ਪਹਿਲੇ ਕੁਐਸਚਨ ਆਪਣਾ ਤਾਂ ਇਹ ਆ ਕਿ ਜਿਹੜੇ ਆਪਾਂ ਗਿਫਟ ਦਿੰਦੇ, ਜਿਹੜੇ ਕਸਟਮਰ ਆਉਂਦੇ ਨੇ, ਉਹਨਾਂ ਨੂੰ ਆਪਾਂ ਗਿਫਟ ਦਿੰਦੇ, ਕਿਸੇ ਨੂੰ ਵੀ ਆਪਾਂ ਖਾਲੀ ਨਹੀਂ ਮੋੜਦੇ।
ਹੂੰ ਹੂੰ
ਕਈ ਤਾਂ ਆਪਣੇ ਰੀਲ ਦੇਖਣ, ਕਈ ਤੁਹਾਨੂੰ ਸਪੈਸ਼ਲ ਮਿਲਣ ਆਉਂਦੇ ਹੁੰਦੇ ਨੇ, ਤਾਂ ਉਹਨਾਂ ਨੂੰ ਆਪਾਂ ਗਿਫਟ ਚਾਹੇ ਮਿਲਣ ਵੀ ਆਉਂਦਾ, ਆਪਾਂ ਵਧੀਆ ਸਤਿਕਾਰ ਆਦਰ ਵਧੀਆ ਕਰਦੇ ਹੁੰਦੇ ਹਾਂ।
ਹੂੰ
ਪਰ ਜਿਹੜੇ ਤੁਹਾਨੂੰ ਦਿਲੋਂ ਪਿਆਰ ਕਰਦੇ ਨੇ, ਉਹਨਾਂ ਨੂੰ ਤੁਸੀਂ ਹਮੇਸ਼ਾ ਗਿਫਟ ਦੇਣਾ, ਉਹ ਗਿਫਟ ਹਮੇਸ਼ਾ ਦੇਣ ਦਾ ਰੀਜ਼ਨ ਕੀ ਹੈ ਜੀ?
ਇੱਕ ਸੇਲ ਪ੍ਰਮੋਸ਼ਨ ਹੈ ਔਰ ਪਿਆਰ ਹੈ ਜੀ ਕਸਟਮਰ ਨਾਲ। ਇਹ ਰਿਲੇਸ਼ਨ ਹੁੰਦੇ ਨੇ, ਇੱਕ ਪਰਿਵਾਰਿਕ ਰਿਲੇਸ਼ਨ ਵੀ ਬਣ ਜਾਂਦੇ ਨੇ ਕਸਟਮਰ ਨਾਲ। ਕਈ ਮੇਰੇ ਇੱਦਾਂ ਦੇ ਕਸਟਮਰ ਨੇ ਜਿਨ੍ਹਾਂ ਨਾਲ ਮੇਰੇ ਪਰਿਵਾਰਿਕ ਰਿਲੇਸ਼ਨ ਬਣ ਗਏ ਨੇ, ਹੈ ਨਾ? ਇਹ ਡਿਪੈਂਡ ਕਰਦਾ ਮਤਲਬ। ਬਾਕੀ ਗਿਫਟਸ ਤਾਂ ਇੱਕ ਸੇਲ ਪ੍ਰਮੋਸ਼ਨ ਹੀ ਹੈ, ਸਕੀਮ ਹੈ ਇਹ, ਸੇਲ ਪ੍ਰਮੋਸ਼ਨ ਲਾ ਲਓ। ਗਿਫਟਸ ਤਾਂ ਆਪਣੇ ਮਾਰਜਨ 'ਚੋਂ ਹੀ ਦਿੱਤੇ ਜਾਂਦੇ ਨੇ। ਇੱਦਾਂ ਨਹੀਂ ਹੈਗਾ ਕਿ ਮੈਂ ਕਸਟਮਰ ਤੋਂ ਹੀ ਪੇਮੈਂਟ ਲੈ ਕੇ ਉਹਨੂੰ ਕਸਟਮਰ ਨੂੰ ਵਾਪਸ ਕਰਦਾ, ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ। ਮਤਲਬ ਕਿ ਤੁਸੀਂ ਲਗਾ ਲਓ ਕਿ ਇੱਕ ਆਈਟਮ ਦੇ ਵਿੱਚੋਂ ਮੈਨੂੰ 800 ਰੁਪਈਆ ਬਚਦਾ, ਸਪੋਜ਼ ਕਰੋ ਇੱਕ 15,000 ਦੀ ਆਈਟਮ ਆ, ਕੰਪਨੀ ਕਹਿੰਦੀ ਆ ਤੁਹਾਡੇ 5% ਮਾਰਜਨ ਆ ਜੀ, ਮੈਨੂੰ 750 800 ਦੀ ਇਨਕਮ ਹੈਗੀ ਆ ਉਸ ਆਈਟਮ ਦੇ ਵਿੱਚੋਂ। ਤਾਂ ਮੈਂ ਸੋਚਦਾ ਯਾਰ ਕਿ ਜ਼ਰੂਰੀ ਨਹੀਂ ਕਿ ਮੈਂ 800 ਰੁਪਇਆ ਕਮਾਵਾਂ, ਮੈਂ 400-500 ਰੁਪਏ ਦਾ ਕਸਟਮਰ ਨੂੰ ਗਿਫਟ ਵੀ ਦੇ ਦਿੰਦਾ, ਫਿਰ ਵੀ ਮੈਨੂੰ 300-400 ਬਚਦਾ ਹੁੰਦਾ ਹੈ ਨਾ। ਉਹ ਮੈਂ ਆਪਣੇ ਮਾਰਜਨ 'ਚੋਂ ਹੀ ਦਿੰਦਾ। ਮਤਲਬ ਮੈਨੂੰ ਵਧੀਆ ਲੱਗਦਾ ਆਪਣੇ ਮਾਰਜਨ ਦੇ ਵਿੱਚੋਂ ਕੁਛ ਨਾ ਕੁਛ ਕਸਟਮਰ ਨੂੰ ਦੇਣਾ। ਜਿਵੇਂ ਕਿਸੇ ਨੂੰ ਚਾਰਜਰ ਦੇਤਾ ਗਿਫਟ, ਕਿਸੇ ਨੂੰ ਕੋਈ ਵਾਚ ਦੇਤੀ, ਕਿਸੇ ਨੂੰ ਮਤਲਬ ਉਹ ਦੇਤਾ, ਮਤਲਬ ਏਅਰਪੋਰਟ ਦੇਤਾ, ਮੈਂ ਕਈ ਵਾਰ ਦੇ ਦਿੰਦਾ, ਪ੍ਰੈਸ ਦੇ ਦਿੰਦਾ ਹੁੰਦਾ, ਠੀਕ ਹੈ।
ਹਾਂ ਜੀ ਹਾਂ।
ਕੋਈ ਵੀ ਕਸਟਮਰ ਦੇ ਰਿਲੇਟਡ ਕੋਈ ਵੀ ਉਹ ਚੀਜ਼, ਕਿਵੇਂ ਕੋਈ ਬੋਟਲ ਦੇ ਦਿੰਦੇ ਆ ਅੱਜ ਕੱਲ੍ਹ, ਪਾਣੀ ਦੀ ਬੋਟਲ, ਬੱਚਿਆਂ ਦੀ ਪਾਣੀ ਦੀ ਬੋਟਲ ਅੱਜ ਮੈਂ ਦਿੱਤੀ ਹੈ ਨਾ।
ਹਾਂਜੀ, ਤੁਸੀਂ ਬੋਤਲ ਦਿੱਤੇ ਸਿਲਵਰ ਦੀ। ਹਾਂ ਜੀ ਹਾਂ।
ਇਹ ਚੱਲਦਾ ਰਹਿੰਦਾ, ਮਤਲਬ ਮੈਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਸੇ ਚੀਜ਼ 'ਚੋਂ ਮੈਨੂੰ 1000 ਰੁਪਇਆ ਪ੍ਰੋਫਿਟ ਆ। ਦੇਖੋ, ਸਾਰਿਆਂ ਨੂੰ ਹੀ ਆ, ਸਾਰੇ ਦੁਕਾਨਦਾਰਾਂ ਨੂੰ ਪ੍ਰੋਫਿਟ ਹੁੰਦਾ, ਸਾਰੇ ਦੁਕਾਨਦਾਰਾਂ ਨੂੰ ਪ੍ਰੋਫਿਟ ਹੁੰਦਾ, ਐਸੀ ਗੱਲ ਨਹੀਂ। ਕਈ ਦੁਕਾਨਦਾਰ ਹੁੰਦੇ ਨੇ ਕਿ ਹਾਂ ਸਾਰੇ ਦਾ ਸਾਰਾ ਆਪਣੇ ਕੋਲੇ ਰੱਖਣਾ ਚਾਹੁੰਦੇ ਹੁੰਦੇ ਨੇ। ਹੁਣ ਮੇਰੇ ਵਰਗੇ ਨੂੰ ਇੱਦਾਂ ਹੁੰਦਾ ਕਿ ਮੇਰੇ ਵਰਗੇ ਬਹੁਤ ਇਹੋ ਜਿਹੇ ਨੇ, ਮੈਂ ਇਕੱਲਾ ਨਹੀਂ ਹੈਗਾ, ਬਹੁਤ ਇਹੋ ਜਿਹੇ ਰਿਟੇਲਰ ਨੇ ਜਿਹੜੇ ਕਿ ਕਸਟਮਰ ਲਈ ਬਹੁਤ ਕੁਛ ਕਰਦੇ ਨੇ, ਕਸਟਮਰ ਨੂੰ ਖੁਸ਼ ਰੱਖਦੇ ਨੇ। ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ, ਮੈਂ ਆਪਣੇ ਕਸਟਮਰ ਨੂੰ ਖੁਸ਼ ਰੱਖਣਾ ਚਾਹੁੰਦਾ।
ਸਹੀ ਹੈ, ਵਧੀਆ ਲੱਗਿਆ ਤੁਹਾਡੀ ਗੱਲ ਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਇਹ ਤੁਹਾਡੇ ਤੋਂ ਕਿ ਜਿਹੜੇ ਆਪਾਂ ਏਸੀ ਵਗੈਰਾ ਵੇਚਦੇ ਹਾਂ, ਆਪਾਂ ਰੇਟ ਵੀ ਆਪਣੇ ਵਧੀਆ ਹੁੰਦੇ ਨੇ ਜੀ, ਅਤੇ ਇਹ ਰੇਟ ਦਾ ਫਰਕ ਮਾਰਜਨ ਬਹੁਤ
ਹੂੰ ਹੂੰ ਸੇਮ ਉਹੀ ਗੱਲ ਆ, ਤੁਸੀਂ ਮੈਨੂੰ ਪੁੱਛੋਗੇ ਮਤਲਬ ਕਿ ਆਪਣਾ ਰੇਟ ਕਿਉਂ ਘੱਟ ਆ, ਇਹੀ ਪੁੱਛੋਗੇ ਕੁਐਸਚਨ?
ਹਾਂ ਜੀ ਹਾਂ।
ਸੇਮ ਉਹੀ ਗੱਲ ਆ ਜੀ ਕਿ ਕਈ ਬੰਦੇ ਕੀ ਕਰਦੇ ਨੇ, ਮਤਲਬ ਬਹੁਤ ਇਹੋ ਜਿਹੇ ਦੁਕਾਨਦਾਰ ਨੇ ਜਿਹੜੇ ਪੂਰੇ ਕੰਪੀਟੀਸ਼ਨ ਨਾਲ ਖੇਲਦੇ ਨੇ, ਔਰ ਬਹੁਤ ਇਹੋ ਜਿਹੇ ਦੁਕਾਨਦਾਰ ਨੇ ਜਿਹੜੇ ਕਹਿੰਦੇ ਨੇ ਸਾਰੇ ਦਿਨ ਦੇ ਵਿੱਚ ਇੱਕ ਏਸੀ ਵਿਕ ਜਾਵੇ ਬਹੁਤ ਆ ਸਾਡੇ ਲਈ, ਕਿ ਉਹ 3000 ਰੁਪਈਆ ਮਾਰਜਨ ਲੈ ਲੈਂਦੇ ਨੇ ਇੱਕ ਏਸੀ ਪਿੱਛੇ, ਹੈ ਨਾ।
ਹੁਣ ਕਈ ਦੁਕਾਨਦਾਰ ਐਸੇ ਨੇ ਜੀ 5-500 ਰੁਪਏ ਤੇ ਏਸੀ ਵੇਚਦੇ ਨੇ, ਉਹਨਾਂ ਦੇ ਵਿੱਚੋਂ ਮੈਂ ਵੀ ਇੱਕ ਇਹੋ ਜਿਹਾ। ਦੇਖੋ, ਕਈ ਦੁਕਾਨਦਾਰ ਨੇ ਇਦਾਂ ਦੇ ਜਿਹੜੇ ਬਹੁਤ ਘੱਟ ਮਾਰਜਨ ਲੈਂਦੇ ਨੇ। ਇਕੱਲਾ ਨਹੀਂ ਮੈਂ ਹੈਗਾ, ਮੇਰੇ ਵਰਗੇ ਬਹੁਤ ਇਹੋ ਜਿਹੇ ਦੁਕਾਨਦਾਰ ਹੋਣਗੇ। ਸੋਸ਼ਲ ਮੀਡੀਆ ਤੇ ਮੈਂ ਇਕੱਲਾ ਐਂ ਮੰਨ ਲਓ ਜਿਹਨੂੰ ਮੈਨੂੰ ਸੁਣਦੇ ਨੇ, ਮੇਰੇ ਤੋਂ ਵੀ ਅੱਗੇ ਅੱਗੇ ਦੁਕਾਨਦਾਰ ਪਏ ਨੇ, 2-200 ਰੁਪਏ, 5-500 ਰੁਪਏ ਤੇ ਏਸੀ ਵੇਚਦੇ ਨੇ। ਪਰ ਉਹਨਾਂ ਤੋਂ ਬਚੋ ਜਿਹੜੇ ਫੇਕ ਗੱਲ ਕਰਦੇ ਨੇ, ਕਹਿੰਦੇ ਕੁਛ ਨੇ ਤੇ ਕਰਦੇ ਕੁਛ ਹੋਰ ਨੇ। ਇਦਾਂ ਦੇ ਵੀ ਦੁਕਾਨਦਾਰ ਹੈਗੇ ਨੇ ਕਿ ਵੀਡੀਓ ਦੇ ਵਿੱਚ ਬੋਲਦੇ ਕੁਛ ਹੋਰ ਨੇ ਤੇ ਜਦੋਂ ਆਪਾਂ ਉਹਨਾਂ ਦੇ ਗਰਾਊਂਡ ਲੈਵਲ ਤੇ ਜਾ ਕੇ ਗੱਲ ਕਰੀਏ, ਉੱਥੇ ਜਾ ਕੇ ਗੱਲ ਕਰੀਏ ਤਾਂ ਗੱਲ ਕੁਛ ਬਦਲ ਜਾਂਦੀ ਆ। ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਮੇਰੇ ਦੇ ਵਿੱਚ। ਜਿਵੇਂ ਹੁਣ 1.5-2 ਮਹੀਨੇ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਮੈਂ ਗੱਲ ਕਲੀਅਰ ਕਰਦਾ, ਮੈਂ ਇੱਕ ਵੀਡੀਓ ਪਾਈ ਸੀ 29,999 ਰੁਪਏ ਦਾ ਏਸੀ, ਜਿਹਦੇ ਵਿੱਚ ਸਟੈਪਲਾਈਜ਼ਰ ਫ੍ਰੀ ਔਰ ਫਿਟਿੰਗ ਫ੍ਰੀ।
ਹਾਂਜੀ ਹਾਂਜੀ ਹਾਂਜੀ। ਫਿਟਿੰਗ ਫ੍ਰੀ, ਹਾਂਜੀ।
ਉਹ ਵੈਰੀ ਕਲੀਅਰ ਗੱਲ ਹੈ, ਉਹ 4800 ਕੂਲਿੰਗ ਕਪੈਸਿਟੀ ਵਾਲਾ ਏਸੀ ਸੀਗਾ ਗੋਦਰੇਜ ਦਾ, ਮੈਨੂੰ ਡਾਇਰੈਕਟ ਕੰਪਨੀ ਤੋਂ ਆਂਦਾ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਉਹ ਮੈਂ ਕਲੀਅਰ ਕਰਦਾ ਤੁਹਾਡੇ ਨਾਲ, ਉਹ 27,000 ਰੁਪਏ ਦਾ ਏਸੀ ਸੀਗਾ, ਠੀਕ ਹੈ।
ਹਾਂਜੀ
2000 ਰੁਪਏ ਦਾ ਮੈਂ ਸਟੈਪਲਾਈਜ਼ਰ ਲਾਤਾ ਉਹਦੇ ਵਿੱਚ, 1000 ਰੁਪਏ ਦੀ ਮੈਂ ਫਿਟਿੰਗ ਲਾਤੀ, ਮੈਨੂੰ 30,000 ਦਾ ਪਿਆ, ਮੈਂ 30,000 ਦੇ ਵਿੱਚ ਕੰਬੋ ਚਲਾਤਾ। ਉਸ ਤੋਂ ਬਾਅਦ ਜਿੰਨਾ ਮੇਰੇ ਕੋਲੇ ਪੀਸ ਪਿਆ ਸੀ ਸਾਰਾ ਸੇਲ ਹੋ ਗਿਆ।
ਹਾਂਜੀ ਹਾਂ।
ਉਸ ਤੋਂ ਬਾਅਦ ਮੇਰੇ ਕੋਲੇ ਆਇਆ 5000 ਕੂਲਿੰਗ ਕਪੈਸਿਟੀ ਵਾਲਾ। ਹੁਣ 5000 ਕੂਲਿੰਗ ਕਪੈਸਿਟੀ ਵਾਲਾ 29,000 ਦਾ ਏਸੀ ਹੋਈ ਆ, ਠੀਕ ਹੈ। ਹੁਣ ਉਹ ਮੈਂ ਏਸੀ ਦਾ ਰੇਟ ਹੀ ਵੇਚਦਾ, ਉਹ ਮੈਂ ਕੰਬੋ ਚਲਾਇਆ ਹੀ ਨਹੀਂ ਹੋਇਆ। ਹੁਣ ਅਗਰ ਮੈਨੂੰ ਕੋਈ ਕਾਲ ਕਰਦਾ, Deepak ਵੀਰ ਜੀ ਕਿ 30,000 ਦਾ ਤੁਸੀਂ ਵੀਡੀਓ ਪਾਈ ਸੀ, ਮੈਂ ਜ਼ਰੂਰ ਪਾਈ ਸੀ, ਮੈਂ ਵੇਚੇ ਵੀ ਨੇ ਔਰ ਆਲ ਮਾਲ ਕਲੀਅਰ ਕੀਤਾ, ਠੀਕ ਹੈ।
ਕਈ ਕਾਲ ਆਉਂਦੇ।
ਕਈ ਕਾਲਸ ਹੁਣ ਤੱਕ ਵੀ ਆਈ ਜਾਂਦੀਆਂ ਨੇ, ਹੁਣ ਤੱਕ ਵੀ ਆਈ ਜਾਂਦੀਆਂ ਨੇ, ਠੀਕ ਹੈ।
ਹਾਂਜੀ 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 ਹਾਂਜੀ
ਪਰ ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਕਿ ਬਈ ਉਹ 4800 ਕੂਲਿੰਗ ਕਪੈਸਿਟੀ ਵਾਲਾ ਸੀ, ਹੁਣ ਜਿਹੜਾ ਮਾਡਲ ਮੇਰੇ ਕੋਲ ਆ ਰਿਹਾ ਉਹ 5000 ਕੂਲਿੰਗ ਕਪੈਸਿਟੀ ਵਾਲਾ, ਠੀਕ ਹੈ। ਉਹਦਾ ਰੇਟ ਦਾ ਹੀ ਫਰਕ ਆ। ਉਹ 29,000 ਦਾ ਏਸੀ ਹੈ, ਲਾ ਲਓ ਤੁਸੀਂ 1000-1200 ਰੁਪਏ ਫਿਟਿੰਗ ਹੋ ਗਈ, 2000 ਦਾ ਵੀ ਸਟੈਪਲਾਈਜ਼ਰ 170 ਵਾਲੇ ਤੇ 2500 ਰੁਪਏ ਦਾ ਵੀ ਸਟੈਪਲਾਈਜ਼ਰ ਆ 150 ਅੱਪ ਤੋਂ, ਹੈ ਨਾ।
ਹਾਂਜੀ ਹਾਂਜੀ।
ਉਹ ਅਗਲੇ ਦੇ ਅਕੋਰਡਿੰਗ ਲੱਗ ਜਾਂਦਾ ਜਿੰਨੀ ਕੁ ਬਿਜਲੀ ਅਗਲੇ ਦੇ।
ਹਾਂ, ਕੋਈ ਕਈ ਲਵਾਉਂਦੇ ਆ, ਕਈ ਨਹੀਂ ਲਵਾਉਂਦੇ। ਹਾਂਜੀ ਹਾਂਜੀ ਹਾਂਜੀ।
ਕਈ ਲਵਾਉਂਦੇ ਹੀ ਨਹੀਂ, ਕਈ ਕਹਿੰਦੇ ਨੇ ਸਾਡੇ ਬਿਜਲੀ ਮਤਲਬ ਲਾਈਟ ਪੂਰੀ ਆਉਂਦੀ ਆ, ਸਾਨੂੰ ਇਸ ਲੋੜ ਨਹੀਂ ਪੈਂਦੀ।
ਸਹੀ ਹੈ ਜੀ।
ਹੋਰ ਦੱਸੋ।
ਅਤੇ ਜੀ ਆਪਣੇ ਨਾ ਇੱਕ ਜਿਹੜੇ ਮੈਂ ਕਿ ਕਸਟਮਰ ਦੂਰੋਂ ਆਉਂਦੇ ਨੇ, ਆਪਣੇ ਬਾਹਰ ਤੋਂ ਆਉਂਦੇ ਨੇ, ਜਿਵੇਂ ਫਤਿਹਗੜ੍ਹ ਸਾਹਿਬ ਤੋਂ, ਸਮਰਾਲੇ ਹੋ ਗਏ, ਤੋਂ ਅੱਗੇ ਨਾਭੇ ਵਗੈਰਾ ਤੋਂ ਹੋ ਗਏ, ਤੋਂ ਇੱਥੋਂ ਆਉਂਦੇ ਨੇ ਕਸਟਮਰ ਨੂੰ ਕਈ ਵਾਰ ਨਾ ਆਪਣੇ ਦੁਕਾਨ, ਮਤਲਬ ਕਿ ਜਿਵੇਂ ਕਿ ਆਪਾਂ ਕਈ ਵਾਰ ਉਹਨਾਂ ਨੂੰ ਪਿੰਨ ਕੋਡ ਵੀ ਦੱਸ ਦਿੰਦੇ ਹਾਂ, ਲੋਕੇਸ਼ਨ ਵੀ ਸ਼ੇਅਰ ਕਰਦੇ ਨੇ WhatsApp through, ਫਿਰ ਵੀ ਨਹੀਂ ਉਹਨਾਂ ਨੂੰ ਮਤਲਬ ਕਿ ਐਡਰੈਸ ਪਤਾ।
ਹਾਂ ਹੂੰ ਹਾਂ,
ਫਿਰ ਤੁਸੀਂ ਇਹੋ ਜਿਹਾ ਰਸਤਾ ਦੱਸੋ ਜਿਹੜਾ ਉਹਨਾਂ ਨੂੰ ਮਤਲਬ ਕਿ ਆਸਾਨ ਹੋਵੇ ਉਹਨਾਂ ਨੂੰ।
ਤੁਹਾਡੀ ਗੱਲ ਬਿਲਕੁਲ ਠੀਕ ਹੈ। ਮੇਰੇ ਬਹੁਤ ਐਸੇ ਕਮੈਂਟ ਨੇ ਜਿੱਥੇ ਕਿ ਨਹੀਂ ਪਤਾ ਲੱਗਦਾ, ਬਹੁਤ ਇਹੋ ਜਿਹੇ ਮੈਂ ਕਮੈਂਟ ਪੜ੍ਹਦਾ, ਮੈਂ ਖੁਦ ਕਮੈਂਟ ਪੜ੍ਹਦਾ ਜੀ ਤੁਹਾਡੇ। ਪਹਿਲੀ ਗੱਲ ਤਾਂ ਇਕੱਲਾ ਇਕੱਲਾ ਕਮੈਂਟ ਮੈਂ ਪੜ੍ਹਦਾ ਵਾਂ। ਮੈਂ ਦੱਸਾਂਗਾ ਤੁਹਾਨੂੰ ਕਿ ਐਡਰੈਸ ਦੀ ਗੱਲ। ਪਹਿਲੀ ਗੱਲ ਤਾਂ ਮੈਂ ਆਪਣੇ ਮੈਨੇਜਰ ਨਾਲ ਗੱਲ ਕਰੂੰਗਾ ਕਿ ਜਿੰਨੀਆਂ ਵੀ ਵੀਡੀਓ ਬਣਾਏਗਾ ਉਹ, ਠੀਕ ਹੈ ਨਾ, ਜਿੰਨੀ ਵੀ ਵੀਡੀਓ ਹੁਣ ਤੱਕ ਪਏਗੀ, ਉਹਦੇ ਵਿੱਚ ਮੈਂ ਉਹਨੂੰ ਕਹਾਂਗਾ ਕਿ ਇੱਕ ਅੱਧੀ ਵੀਡੀਓ ਚਾਹੇ ਬਿਨਾਂ ਐਡਰੈਸ ਤੋਂ ਬਣਾ ਲਿਆ ਕਰ, ਅਦਰਵਾਈਜ਼ ਐਡਰੈਸ ਜ਼ਰੂਰ ਪਾਇਆ ਕਰ, ਕਿ ਉਹਦੇ ਵਿੱਚ ਕੰਟੈਕਟ ਨੰਬਰ ਪਾਇਆ ਕਰੋ ਅਤੇ ਐਡਰੈਸ ਪਾਇਆ ਕਰੋ, ਠੀਕ ਹੈ। ਇੱਕ ਅੱਧੀ ਵੀਡੀਓ 'ਚ ਕੰਟੈਕਟ ਨੰਬਰ ਪਾਤਾ, ਇੱਕ ਅੱਧੀ ਵੀਡੀਓ 'ਚ ਐਡਰੈਸ ਪਾਤਾ, ਕਿਉਂਕਿ ਬੈਕ ਆਪਾਂ ਤਿੰਨ ਚਾਰ ਵੀਡੀਓ ਬੈਕ ਜਾ ਕੇ ਆਪਾਂ ਦੇਖ ਲੈਂਦੇ ਹੁੰਦੇ ਹਾਂ ਕਿ ਬੰਦੇ ਦਾ ਐਡਰੈਸ ਕੀ ਆ। ਬਾਕੀ ਤੁਹਾਨੂੰ ਵੈਸੇ ਹੀ ਅਗਰ ਤੁਸੀਂ ਮੇਰੀ ਇਹ ਵੀਡੀਓ ਧਿਆਨ ਨਾਲ ਦੇਖ ਰਹੇ ਹੋ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਗਰ ਤਾਂ ਤੁਸੀਂ ਲੁਧਿਆਣਾ ਵਾਲੀ ਸਾਈਡ ਆ ਰਹੇ ਹੋ ਫਿਰ ਤਾਂ ਮਲੇਰਕੋਟਲਾ ਰੋਡ 'ਤੇ ਆ। ਅਗਰ ਤੁਸੀਂ ਖੰਨੇ ਵਾਲੀ ਸਾਈਡ 'ਤੇ ਆ ਰਹੇ ਹੋ, ਉੱਧਰੋਂ ਲਾ ਲਓ ਪਟਿਆਲੇ ਤੋਂ ਆ ਰਹੇ ਹੋ, ਫਿਰ ਮਲੇਰਕੋਟਲਾ ਆ ਜਾਓ, ਮਲੇਰਕੋਟਲੇ ਤੋਂ ਲੁਧਿਆਣਾ ਰੋਡ 'ਤੇ ਆਪਣਾ, ਹੈ ਨਾ। ਅਤੇ ਜੇ ਖੰਨੇ ਵਾਲੀ ਸਾਈਡ ਤੋਂ ਆ ਰਹੇ ਹੋ, ਖੰਨੇ ਤੋਂ ਪਾਇਲ ਆ ਗਿਆ। ਮਤਲਬ ਤੁਸੀਂ ਮੈਨੂੰ ਕਾਲ 'ਤੇ ਲੋਕੇਸ਼ਨ ਪੁੱਛ ਸਕਦੇ ਹੋ, ਮੇਰੇ WhatsApp 'ਤੇ ਮੈਨੂੰ ਪੁੱਛ ਸਕਦੇ ਹੋ ਲੋਕੇਸ਼ਨ, ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਿਆ ਕਰੂੰਗਾ, ਕੋਈ ਐਸੀ ਗੱਲ ਨਹੀਂ।
ਆਪਣੇ ਜਿਵੇਂ ਕਿ ਕਈ ਮਤਲਬ ਕਿ ਤੁਹਾਨੂੰ ਪਿਆਰ ਕਰਨ ਵਾਲੇ ਵੀ ਨੇ, ਕਈ ਤੁਹਾਨੂੰ ਮਤਲਬ ਕਿ ਹੇਟ ਕਰਨ ਵਾਲੇ ਵੀ ਨੇ। ਕਈ ਹਜੇ 2-4 ਦਿਨ ਪਹਿਲਾਂ ਹੀ ਆਪਾਂ ਨੂੰ ਕਮੈਂਟ ਵੀ ਆਏ ਸੀਗੇ ਕਿ ਹਾਂ ਤੁਸੀਂ ਇੰਨੇ ਦਾ ਨਹੀਂ ਇੰਨੇ ਦਾ ਏਸੀ ਦਿੱਤਾ।
ਹੂੰ
ਆਪਾਂ ਨੂੰ ਚਲੋ ਵਧੀਆ ਤਰੀਕੇ ਨਾਲ ਰਿਪਲਾਈ ਕੀਤਾ, ਪਰ ਜਿਹੜੇ ਆਪਾਂ ਨੂੰ ਤੁਹਾਨੂੰ ਹੇਟ ਕਰਦੇ ਹੋਣਗੇ ਕਈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹੂੰ ਹੂੰ ਪਿਆਰ ਕਰੂੰਗਾ ਉਹਨਾਂ ਨੂੰ ਵੀ।
ਉਹ ਕਿਉਂ ਜੀ?
ਕਦੇ ਵੀ ਨਾ ਆਪਾਂ ਨਫ਼ਰਤ ਨੂੰ ਨਫ਼ਰਤ ਨਾਲ ਨਹੀਂ ਜਿੱਤ ਸਕਦੇ, ਠੀਕ ਹੈ। ਇਹ ਮਤਲਬ ਲੌਂਗ ਟਰਮ ਚੱਲਣਾ ਪੈਂਦਾ। ਹੇਟ ਕਿਉਂ ਕਰਦੇ ਨੇ, ਉਹਦਾ ਰੀਜ਼ਨ ਹੁੰਦਾ, ਹੇਟ ਨਹੀਂ ਕਰਦੇ ਉਹ ਮੈਨੂੰ, ਪਿਆਰ ਹੀ ਕਰਦੇ ਨੇ, ਜ਼ਿਆਦਾ ਪਿਆਰ ਕਰਦੇ ਨੇ। ਉਹ ਵੀ ਦੱਸਾਂ ਮੈਂ ਤੁਹਾਨੂੰ, ਉਹ ਕੀ ਕਰਨੇ ਨੇ, ਉਹ ਜਾਣ ਕੇ ਕਮੈਂਟ ਗਲਤ ਲਿਖਣਗੇ। ਉਹਨਾਂ ਨੂੰ ਇਹ ਹੁੰਦਾ, ਉਹ ਆਏ ਵੀ ਨਹੀਂ ਹੁੰਦੇ ਮੇਰੇ ਕੋਲੇ, ਮੇਰੇ ਕੋਲੇ ਆਏ ਵੀ ਨਹੀਂ ਹੁੰਦੇ, ਫਿਰ ਵੀ ਉਹਨਾਂ ਨੇ ਜਾਣ ਕੇ, ਕੋਈ ਅੰਮ੍ਰਿਤਸਰ ਦਾ ਬੰਦਾ, ਕੋਈ ਕਿੱਧਰਲਾ ਬੰਦਾ ਹੈ ਨਾ, ਉਹ ਜਾਣ ਕੇ ਕਮੈਂਟ ਲਿਖ ਦੂਗਾ ਗਲਤ ਮਲਤ। ਉਹਨੂੰ ਪਤਾ ਕੀ ਹੁੰਦਾ, ਉਹਨੂੰ ਇੱਦਾਂ ਹੁੰਦਾ ਕਿ ਮੈਂ ਇਹ ਮੇਰਾ ਰਿਪਲਾਈ ਕਰੇ ਔਰ ਮੈਂ ਉੱਪਰ ਆ ਜਾਵਾਂ, ਹਰੇਕ ਬੰਦਾ ਮੈਨੂੰ ਦੇਖੇ, ਇਹੀ ਗੱਲ ਹੁੰਦੀ ਆ ਜ਼ਿਆਦਾਤਰ, ਔਰ ਇਹ ਸੱਚਾਈ ਆ। ਪਰ ਜਿਹੜਾ ਬੰਦਾ ਇੱਥੇ ਆ ਗਿਆ ਇੱਕ ਵਾਰੀ, ਉਹ ਮੈਨੂੰ ਕਮੈਂਟ ਗਲਤ ਨਹੀਂ ਕਰ ਸਕਦਾ। ਉਹਨੂੰ ਪਤਾ ਇੱਥੇ ਗਰਾਊਂਡ ਲੈਵਲ 'ਤੇ ਕੀ ਹੁੰਦਾ, ਮੇਰੀ ਸ਼ੋਪ 'ਤੇ ਕੀ ਹੁੰਦਾ। ਸਭ ਤੋਂ ਪਹਿਲਾਂ ਮੈਂ ਸਟਾਰਟਿੰਗ 'ਤੇ ਹੀ ਬੈਠਦਾ ਇੱਥੇ, ਅਟੈਂਸ਼ਨ ਮੇਰੀ ਪੂਰੀ ਹੁੰਦੀ ਆ ਕਸਟਮਰ ਵੱਲ। ਕਸਟਮਰ ਆਉਂਦਾ, ਉਹਨੂੰ ਜੀ ਆਇਆਂ ਨੂੰ ਮੈਂ ਖੁਦ ਕਰਦਾ, ਕੋਈ ਐਸੀ ਗੱਲ ਨਹੀਂ। ਫਿਰ ਮੈਨੂੰ ਆ ਕੇ ਮਿਲਦਾ ਵੀ ਆ ਕਸਟਮਰ, ਹੇਟ ਵਾਲਾ ਕੰਮ ਹੀ ਨਹੀਂ ਹੈਗਾ। ਦੂਜੀ ਗੱਲ, ਅਗਰ ਕੋਈ ਹੇਟ ਕਰਦਾ ਵੀ ਆ, ਮੈਂ ਉਹਨੂੰ ਪਿਆਰ ਨਾਲ ਹੀ ਜਵਾਬ ਦਊਂਗਾ, ਕਿਉਂਕਿ ਹੇਟ ਦਾ ਜਵਾਬ ਪਿਆਰ ਆ, ਹੇਟ ਦਾ ਜਵਾਬ ਹੇਟ ਨਹੀਂ ਹੈਗਾ।
ਅਤੇ ਵੀਰ ਜੀ, ਇਹਦਾ ਜਿਵੇਂ ਕਿ ਆਪਣੇ ਸੋਸ਼ਲ ਮੀਡੀਆ ਤੁਸੀਂ ਇੰਨਾ ਮਤਲਬ ਕਿ ਵਧੀਆ ਫੇਮਸ ਚਿਹਰਾ ਹੋ, ਇਹਦਾ ਮੈਨੂੰ ਲੱਗਦਾ ਕਾਰਨ ਵੀ ਇਹੀ ਆ ਕਿ ਜਿਹੜਾ ਤੁਸੀਂ ਸਾਰਿਆਂ ਨੂੰ ਪਿਆਰ ਨਾਲ ਵਰਤਦੇ ਹੋ, ਕਸਟਮਰ ਨਾਲ ਇੰਨਾ ਜ਼ਿਆਦਾ ਪਿਆਰ ਦੇਖਣ ਨੂੰ ਮਿਲਦਾ ਆਪਾਂ ਨੂੰ ਕਸਟਮਰ ਥਰੂ, ਹੈ ਨਾ। ਅਤੇ ਉਹ ਕਸਟਮਰ ਨੂੰ ਤੁਸੀਂ ਕਿਵੇਂ, ਜਿਹੜੇ ਹੁਣ ਮਤਲਬ ਕਿ ਆਹ ਵੀਡੀਓ ਦੇ ਅੰਦਰ ਮਤਲਬ ਕਿ ਕਮੈਂਟ ਕਰਨਗੇ ਵਧੀਆ, ਉਹਨਾਂ ਨੂੰ ਕੀ ਗਿਫਟ ਦੇਣਾ ਚਾਹੋਗੇ?
ਮੈਂ ਤਾਂ <laughs> ਗਿਫਟ ਤਾਂ ਆ ਜਾਓ ਸ਼ੋਪ 'ਤੇ, ਕੋਈ ਦਿੱਕਤ ਨਹੀਂ, ਤੁਸੀਂ ਕਮੈਂਟ ਕਰੋ ਔਰ ਮੈਂ ਤੁਹਾਡੇ ਕਮੈਂਟ ਲਾਈਕ ਕਰਵਾਵਾਂਗਾ ਔਰ ਤੁਸੀਂ ਕਮੈਂਟ ਕਰੋ ਯਾਰ, ਦੇਖੀ ਜਾਊ, ਹੈ ਨਾ? ਤੁਸੀਂ 20 ਜਾਣੇ ਕਰੋ, 50 ਜਾਣੇ ਕਰੋ, ਉਹਨਾਂ ਚੋਂ ਆਪਾਂ ਪੰਜ ਡਰਾ ਕੱਢਾਂਗੇ, ਠੀਕ ਹੈ? ਅੱਜ ਦੇ ਜਿੰਨੇ ਵੀ ਕਮੈਂਟ ਹੋਣਗੇ ਇਸ ਵੀਡੀਓ ਦੇ ਉੱਤੇ, ਜਿੰਨੇ ਵੀ ਕਮੈਂਟ ਹੋਣਗੇ, ਉਹ ਪੰਜਾਂ ਬੰਦਿਆਂ ਨੂੰ ਜੋ ਆਪਣੇ ਪੰਜ ਡਰਾ ਆਪਾਂ ਪਰਚੀਆਂ ਪਾਵਾਂਗੇ, ਠੀਕ ਹੈ? ਇਹ ਸਿਸਟਮ ਮੇਰਾ, ਜੋ ਮੇਰੀ ਟੀਮ ਆ ਬੈਕ ਐਂਡ ਤੇ ਬੈਠਦੀ ਆ, ਉਹ ਪਰਚੀਆਂ ਬਣਾਏਗੀ। ਉਸ ਦਾ ਆਪਾਂ ਮਤਲਬ ਉਹ ਟਰਾਂਸਪੇਰੈਂਟ ਤਰੀਕੇ ਦੇ ਨਾਲ ਉਹਨੂੰ ਡਰਾ ਕੱਢਾਂਗੇ ਆਪਾਂ, ਔਰ ਉਹ ਡਰਾ ਦੇ ਵਿੱਚੋਂ ਪੰਜ ਬੰਦੇ ਆਪਾਂ ਚੱਕਾਂਗੇ, ਉਹਨਾਂ ਨੂੰ ਆਪਾਂ ਵਾਚ ਕੋਰੀਅਰ ਕਰਾਂਗੇ, ਅਲਟਰਾ ਵਾਚ ਕੋਰੀਅਰ ਕਰਾਂਗੇ ਪੰਜ ਬੰਦਿਆਂ ਨੂੰ, ਠੀਕ ਹੈ? ਹੋਰ ਦੱਸੋ।
ਬਸ ਇਹੀ ਕੁਐਸਚਨ ਸੀਗੇ ਆਪਾਂ ਨੂੰ ਤੇ ਆਪਣੇ ਕੁਐਸਚਨ ਦੇ ਜਵਾਬ ਬਸ ਇਹੀ ਸੀਗੇ। ਉਮੀਦ ਕਰਦਾ ਸਾਰਿਆਂ ਨੂੰ ਕੁਐਸਚਨ ਵਧੀਆ ਲੱਗਾ, ਆਨਸਰ ਵੀ ਵਧੀਆ ਲੱਗੇ ਹੋਣਗੇ।
ਹੁਣ ਕਸਟਮਰ ਨੂੰ ਵੀ ਅਟੈਂਡ ਕਰਨਾ ਹੈ ਨਾ। ਹਾਂ, ਮੇਰੇ ਲਈ ਕਸਟਮਰ ਵੀ ਪ੍ਰਾਇਓਰਿਟੀ ਤੇ ਆਧਾਰ ਤੇ ਆ। Thank you so ਮੱਚ ਸਾਰਿਆਂ ਦਾ ਸੁਣਨ ਲਈ। ਜੈ ਮਾਤਾ ਦੀ, ਜੈ ਮਾਤਾ ਦੀ।